ਸੰਗਤ ਜੀ, ਸਭ ਤੋਂ ਪਹਿਲੀ ਚੀਜ਼, ਸਭ ਤੋਂ ਪਹਿਲੀ ਦਾਤ ਹੈ ਅੰਮ੍ਰਿਤ ਵੇਲੇ ਦੀ। ਮਹਾਂਪੁਰਖ ਜੀ ਕਹਿੰਦੇ ਹਰ ਰੋਜ਼ ਆਪਣੇ ਗੁਰੂ ਸਾਹਿਬ ਜੀ ਤੋਂ ਅੰਮ੍ਰਿਤ ਵੇਲੇ ਦੀ ਦਾਤ ਮੰਗੋ। ਜੇ ਅੰਮ੍ਰਿਤ ਵੇਲੇ ਦੀ ਦਾਤ ਮਿਲ ਗਈ ਆ ਤਾਂ ਵੀ ਮੰਗਣੀ ਨਾ ਛੱਡੋ, ਕਿਉਂਕਿ ਅੰਮ੍ਰਿਤ ਵੇਲੇ ਦਾ ਜੋ ਵੇਲਾ ਹੈ ਨਾ, ਇਹ ਬਹੁਤ ਪਾਵਰਫੁਲ ਵੇਲਾ ਹੈ, ਬੜਾ ਹੀ ਤਾਕਤਵਰ ਵੇਲਾ ਹੈ ਅਤੇ ਇਹ ਵੇਲਾ ਉਹ ਪਰਮਪਿਤਾ ਪਰਮਾਤਮਾ ਜੀ ਦੀ ਭਜਨ ਬੰਦਗੀ ਕਰਨ ਦਾ ਵੇਲਾ ਹੈ। ਇਹ ਟਾਈਮ ਦੇ ਉੱਤੇ, ਇਸ ਸਮੇਂ ਦੇ ਉੱਤੇ ਸਾਡਾ ਕੋਈ ਹੱਕ ਨਹੀਂ ਆ, ਨਾ ਹੀ ਸਾਨੂੰ ਇਸ ਵੇਲੇ ਦੇ ਵਿੱਚ ਸੌਣ ਦਾ ਹੱਕ ਆ, ਨਾ ਹੀ ਆਪਣੇ ਦੁਨਿਆਵੀ ਕੰਮ ਧੰਦੇ ਕਰਨ ਦਾ। ਮਹਾਂਪੁਰਖ ਜੀ ਕਹਿੰਦੇ ਇਹ ਵੇਲਾ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀਆਂ, ਪਰਮਪਿਤਾ ਪਰਮਾਤਮਾ ਜੀ ਦੀਆਂ ਸਿਫਤਾਂ ਕਰਨ ਦਾ ਵੇਲਾ ਹੈ, ਪਰਮਪਿਤਾ ਪਰਮਾਤਮਾ ਜੀ ਦੇ ਨਾਲ ਗੱਲਾਂ ਕਰਨ ਦਾ ਵੇਲਾ ਹੈ। ਇਸ ਕਰਕੇ ਇਹ ਵੇਲੇ ਦੇ ਵਿੱਚ ਉੱਠੋ ਅਤੇ ਵੱਧ ਤੋਂ ਵੱਧ ਉੱਠ ਕੇ ਨਾਮ ਜਪੋ, ਭਜਨ ਬੰਦਗੀ ਕਰੋ, ਗੁਰਬਾਣੀ ਦਾ ਪਾਠ ਕਰੋ। ਕਈ ਭੈਣ ਭਰਾ ਕਹਿ ਦਿੰਦੇ ਆ ਵੀ ਅਸੀਂ ਅੰਮ੍ਰਿਤ ਵੇਲੇ ਉੱਠਣਾ ਚਾਹੁੰਦੇ ਆ ਪਰ ਸਾਡੇ ਤੋਂ ਉੱਠਿਆ ਨਹੀਂ ਜਾਂਦਾ। ਤਾਂ ਮਹਾਂਪੁਰਖ ਜੀ ਕਹਿੰਦੇ ਭਾਈ ਤੁਸੀਂ ਝੂਠ ਬੋਲਦੇ ਹੋ। ਜੇ ਤੁਸੀਂ ਸੱਚਮੁੱਚ ਉੱਠਣਾ ਚਾਹੁੰਦੇ ਹੋਵੋ ਤਾਂ ਇਹ ਹੋ ਹੀ ਨਹੀਂ ਸਕਦਾ ਕਿ ਤੁਹਾਨੂੰ ਜਾਗ ਨਾ ਆਵੇ, ਕਿਉਂਕਿ ਜਦੋਂ ਸਾਡੇ ਮਨ ਦੇ ਵਿੱਚ ਅੰਮ੍ਰਿਤ ਵੇਲੇ ਦੇ ਪ੍ਰਤੀ ਚਾਅ ਪੈਦਾ ਹੁੰਦਾ ਏ, ਸਾਡੇ ਮਨ ਦੇ ਵਿੱਚ ਅੰਮ੍ਰਿਤ ਵੇਲੇ ਦੇ ਪ੍ਰਤੀ ਤੜਫ ਪੈਦਾ ਹੁੰਦੀ ਆ, ਤਾਂ ਸਾਡੇ ਨਾਲੋਂ ਕਿਤੇ ਜ਼ਿਆਦਾ ਖਿੱਚ ਉਹ ਪਰਮਪਿਤਾ ਪਰਮਾਤਮਾ ਜੀ ਨੂੰ ਪੈਂਦੀ ਆ, ਗੁਰੂ ਨਾਨਕ ਪਾਤਸ਼ਾਹ ਜੀ ਨੂੰ ਪੈਂਦੀ, ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਤਾਂ ਹਰ ਵੇਲੇ ਚਾਹੁੰਦੇ ਨੇ ਕਿ ਮੇਰਾ ਇਹ ਬੱਚਾ ਮੇਰੇ ਨਾਲ ਗੱਲਾਂ ਕਰੇ, ਮੇਰੀਆਂ ਗੱਲਾਂ ਸੁਣੇ ਅਤੇ ਆਪਣੀਆਂ ਗੱਲਾਂ ਮੈਨੂੰ ਦੱਸੇ। ਜਦੋਂ ਆਪਾਂ ਸਵੇਰੇ ਉੱਠ ਕੇ ਪਰਮਪਿਤਾ ਪਰਮਾਤਮਾ ਜੀ ਦਾ ਨਾਮ ਜਪਦੇ ਹਾਂ ਜਾਂ ਆਪਾਂ ਗੁਰਬਾਣੀ ਦਾ ਪਾਠ ਕਰਦੇ ਹਾਂ ਤਾਂ ਉਹ ਕੀ ਹੁੰਦਾ ਹੈ? ਉਹ ਗੁਰੂ ਸਾਹਿਬ ਜੀ ਦੀਆਂ ਗੱਲਾਂ। ਜਿਵੇਂ ਹੁਣ ਆਪਾਂ ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਦੇ ਹਾਂ ਤਾਂ ਜਪਜੀ ਸਾਹਿਬ ਜੀ ਦੀ ਬਾਣੀ ਦਾ ਉਚਾਰਨ ਕਿਹਨੇ ਕੀਤਾ? ਮੇਰੇ ਪਹਿਲੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ। ਇੱਕ ਇੱਕ ਸ਼ਬਦ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਪਵਿੱਤਰ ਮੁਖਾਰਬਿੰਦ ਚੋਂ ਨਿਕਲਿਆ ਹੋਇਆ। ਜਪਜੀ ਸਾਹਿਬ ਜੀ ਦੀ ਬਾਣੀ ਪ੍ਰਤੱਖ ਗੁਰੂ ਨਾਨਕ ਪਾਤਸ਼ਾਹ ਆਪ ਨੇ, ਇਕੱਲਾ ਇਕੱਲਾ ਸ਼ਬਦ ਉਹਨਾਂ ਦੇ ਮੂੰਹੋਂ ਨਿਕਲਿਆ ਹੋਇਆ ਸਾਡੇ ਲਈ ਬਚਨ ਆ। ਤਾਂ ਜਦੋਂ ਆਪਾਂ ਬਾਣੀ ਦਾ ਪਾਠ ਕਰਦੇ ਹਾਂ, ਆਪਣੇ ਗੁਰੂ ਸਾਹਿਬ ਜੀ ਦੇ ਬਚਨ ਸੁਣਦੇ ਹਾਂ, ਤੇ ਜਦੋਂ ਪਾਠ ਕਰਕੇ ਆਪਾਂ ਅਰਦਾਸ ਬੇਨਤੀ ਕਰਦੇ ਹਾਂ, ਉਹ ਆਪਾਂ ਆਪਣੀਆਂ ਗੱਲਾਂ, ਆਪਣੇ ਦਿਲ ਦੇ ਭੇਦ ਗੁਰੂ ਜੀ ਦੇ ਨਾਲ ਸਾਂਝੇ ਕਰਦੇ ਹਾਂ, ਤਾਂ ਗੁਰੂ ਸਾਹਿਬ ਜੀ ਤਾਂ ਹਰ ਵੇਲੇ ਚਾਹੁੰਦੇ ਆ ਕਿ ਮੇਰਾ ਬੱਚਾ ਮੇਰੇ ਨਾਲ ਗੱਲਾਂ ਕਰੇ, ਮੇਰੀਆਂ ਗੱਲਾਂ ਸੁਣੇ। ਪਰ ਅਸੀਂ ਇਹ ਦੁਨੀਆਂਦਾਰੀ ਦੇ ਵਿੱਚ ਰੁੱਝੇ ਰਹਿੰਦੇ ਹਾਂ। ਜਿੱਦਣ ਸਾਨੂੰ ਇਸ ਵੇਲੇ ਦਾ ਚਾਅ ਪੈਦਾ ਹੋ ਗਿਆ, ਆਪਣੇ ਗੁਰੂ ਸਾਹਿਬ ਜੀ ਦੇ ਨਾਲ ਗੱਲਾਂ ਕਰਨ ਦਾ ਚਾਅ ਪੈਦਾ ਹੋ ਗਿਆ, ਸਤਿਗੁਰ ਸੱਚੇ ਪਾਤਸ਼ਾਹ ਆਪ ਆਵਾਜ਼ ਮਾਰ ਕੇ ਉਠਾਉਂਦੇ ਆ। ਜਿੰਨੇ ਵਜੇ ਦਾ ਅਸੀਂ ਅਲਾਰਮ ਲਗਾਇਆ ਹੋਵੇਗਾ ਨਾ, ਉਹਦੇ ਤੋਂ ਪਹਿਲਾਂ ਜਾਗ ਆ ਜਾਵੇਗੀ। ਇਹ ਭਾਵੇਂ ਤੁਸੀਂ ਅੱਜ ਅਜਮਾ ਕੇ ਦੇਖ ਲਓ। ਸੱਚੇ ਮਨ ਦੇ ਨਾਲ ਆਪਣੇ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰਕੇ ਸੌਵੋ ਕਿ ਸਤਿਗੁਰ ਸੱਚੇ ਪਾਤਸ਼ਾਹ, ਮੈਂ ਆਪ ਜੀ ਦੀ ਮਿੱਠੀ ਨਿੱਘੀ ਪਿਆਰੀ ਗੋਦ ਦਾ ਨਿੱਘ ਮਾਣਨਾ ਚਾਹੁੰਦਾ ਹਾਂ, ਪਰ ਮੈਂ ਆਲਸੀ ਹਾਂ, ਨਿਕੰਮਾ ਏ, ਮੇਰੇ ਵਿੱਚ ਇੰਨੀ ਤਾਕਤ ਨਹੀਂ ਆ ਕਿ ਮੈਂ ਇਸ ਵੇਲੇ ਦੇ ਵਿੱਚ ਉੱਠ ਪਾਵਾਂ। ਤੁਸੀਂ ਹੀ ਮੇਰੇ ਤੇ ਕਿਰਪਾ ਕਰੋ, ਮੈਨੂੰ ਉਠਾ ਲਓ। ਸਤਿਗੁਰੂ ਸੱਚੇ ਪਾਤਸ਼ਾਹ, ਪਤਾ ਨਹੀਂ ਮੇਰੇ ਕਿਹੜੇ ਮਾੜੇ ਕਰਮ ਅੱਗੇ ਆ ਜਾਂਦੇ ਆ ਜੋ ਮੈਨੂੰ ਆਪ ਜੀ ਦੇ ਚਰਨਾਂ ਦੇ ਨਾਲ ਜੁੜਨ ਤੋਂ ਰੋਕਦੇ ਆ। ਗੁਰੂ ਸਾਹਿਬ ਜੀ, ਤੁਸੀਂ ਕਿਰਪਾ ਕਰੋ। ਤਾਂ ਦੇਖਣਾ, ਜਦੋਂ ਆਪਾਂ ਹਰ ਰੋਜ਼ ਆਪਣੇ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰਕੇ ਸੋਵਾਂਗੇ ਨਾ, ਕੋਈ ਮਾੜਾ ਕਰਮ, ਕੋਈ ਮਾੜੀ ਸ਼ਕਤੀ, ਕੋਈ ਕਲਯੁਗ ਦਾ ਪ੍ਰਭਾਵ, ਕੋਈ ਆਲਸ, ਨੀਂਦ ਸਾਡੇ ਰਸਤੇ ਦੀ ਰੁਕਾਵਟ ਨਹੀਂ ਬਣ ਸਕਦੀ। ਅਸੀਂ ਅੰਮ੍ਰਿਤ ਵੇਲੇ ਦੇ ਵਿੱਚ ਉੱਠ ਜਾਵਾਂਗੇ। ਤਾਂ ਅੰਮ੍ਰਿਤ ਵੇਲੇ ਜ਼ਰੂਰ ਉੱਠਣਾ ਹੈ। ਜੇ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰ ਦਿੱਤਾ ਹੈ ਤਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਹੈ ਅਤੇ ਉੱਠਦਿਆਂ ਸਾਰ ਅਗਲੇ ਦਿਨ ਦਾ ਅੰਮ੍ਰਿਤ ਵੇਲਾ ਮੰਗ ਲੈਣਾ ਹੈ। ਜਿਵੇਂ ਜਿਵੇਂ ਸਾਡਾ ਅੰਮ੍ਰਿਤ ਵੇਲੇ ਦਾ ਸਮਾਂ ਵੱਧਦਾ ਹੈ, ਜਿਵੇਂ ਗ੍ਰਹਿਸਤੀ ਬੰਦੇ ਦੇ ਲਈ ਅੰਮ੍ਰਿਤ ਵੇਲੇ ਦਾ ਵੇਲਾ ਹੈ ਸਵੇਰੇ 3 ਵਜੇ ਤੋਂ ਲੈ ਕੇ 6 ਵਜੇ ਦਾ ਵੇਲਾ, ਇਹ 3 ਘੰਟੇ ਗੁਰੂ ਸਾਹਿਬ ਜੀ ਦਾ ਨਾਮ ਜਪਣ ਦੇ ਨੇ। ਪਰ ਕਈਆਂ ਤੋਂ 3 ਘੰਟੇ ਨਾਮ ਨਹੀਂ ਜਪਿਆ ਜਾਂਦਾ। ਕੋਈ ਅੱਧਾ ਘੰਟਾ ਜਪਦਾ ਹੈ, ਕੋਈ 1 ਘੰਟਾ ਜਪਦਾ ਹੈ, ਕੋਈ 1.5 ਘੰਟਾ। ਕਰਮਾਂ ਵਾਲੇ, ਭਾਗਾਂ ਵਾਲੇ, ਜਿਨ੍ਹਾਂ ਦੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੁੰਦੀ ਆ, ਉਹ ਪੂਰਾ ਅੰਮ੍ਰਿਤ ਵੇਲਾ ਗੁਰੂ ਚਰਨਾਂ ਦੇ ਵਿੱਚ ਭੇਟ ਕਰਦੇ ਆ। ਤਾਂ ਭਾਵੇਂ ਤੁਸੀਂ ਸ਼ੁਰੂਆਤ 5 ਮਿੰਟ ਤੋਂ ਹੀ ਕਰ ਰਹੇ ਹੋ ਨਾ, ਕਰੋ। ਤੇ ਇਹ ਸ਼ੁਰੂਆਤ ਕਰਕੇ ਗੁਰੂ ਸਾਹਿਬ ਜੀ ਤੋਂ ਹੋਰ ਅੰਮ੍ਰਿਤ ਵੇਲਾ ਮੰਗਣਾ ਹੈ ਕਿ ਵਾਹਿਗੁਰੂ ਜੀ, ਕਿਰਪਾ ਕਰਕੇ ਆਪ ਜੀ ਹੀ ਮੇਰੇ ਸਮੇਂ ਦੇ ਵਿੱਚ ਵਾਧਾ ਕਰੋ, ਆਪ ਜੀ ਦੀ ਮਿੱਠੀ ਨਿੱਘੀ ਪਿਆਰੀ ਗੋਦ ਦਾ ਨਿੱਘ ਦਿਓ। ਇੱਦਾਂ ਅਰਦਾਸਾਂ ਬੇਨਤੀਆਂ ਕਰਨੀਆਂ ਨੇ। ਆਪਣੇ ਅੰਮ੍ਰਿਤ ਵੇਲੇ ਦੇ ਸਮੇਂ ਦੇ ਵਿੱਚ ਵਾਧਾ ਕਰਨਾ ਹੈ, ਭਾਵੇਂ 5-5 ਮਿੰਟ ਦਾ ਕਰਦੇ ਜਾਓ। ਫਿਰ ਉਸ ਤੋਂ ਬਾਅਦ ਦੂਸਰੀ ਚੀਜ਼ ਹੈ ਅੰਮ੍ਰਿਤ ਵੇਲੇ ਦਾ ਨਿਤਨੇਮ। ਮਹਾਂਪੁਰਖ ਜੀ ਕਹਿੰਦੇ, ਜਿਸ ਗੁਰਸਿੱਖ ਦਾ ਅੰਮ੍ਰਿਤ ਵੇਲਾ ਅਤੇ ਅੰਮ੍ਰਿਤ ਵੇਲੇ ਦਾ ਨਿਤਨੇਮ ਪੱਕਾ ਹੋ ਜਾਵੇ, ਉਹਦੀ ਵਾਹ ਵੱਲ ਵੀ ਕੋਈ ਵੇਖ ਨਹੀਂ ਸਕਦਾ। ਕੋਈ ਮਾੜੀ ਸ਼ਕਤੀ, ਕੋਈ ਮਾੜਾ ਇਨਸਾਨ, ਕੋਈ ਟੂਣਾ ਟੋਟਕਾ, ਜੰਤਰ ਮੰਤਰ ਉਹਦੇ ਤੇ ਅਸਰ ਨਹੀਂ ਕਰੇਗਾ। ਉਹਦੇ ਤੇ ਛੱਡੋ, ਉਹਦੇ ਪਰਿਵਾਰ ਤੇ ਨਹੀਂ ਕਰੇਗਾ, ਉਹਦੇ ਗਲੀ ਮੁਹੱਲੇ ਦੇ ਵਿੱਚ ਵੀ ਕੋਈ ਇੱਦਾਂ ਦੀ ਚੀਜ਼ ਨਹੀਂ ਆ ਸਕਦੀ, ਜਿਸ ਗੁਰਸਿੱਖ ਦਾ ਅੰਮ੍ਰਿਤ ਵੇਲਾ ਅਤੇ ਅੰਮ੍ਰਿਤ ਵੇਲੇ ਦਾ ਨਿਤਨੇਮ ਪੱਕਾ ਹੋਵੇ। ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਕਰਨ ਵਾਲਿਆਂ ਦੇ ਉੱਤੇ ਕਲਯੁਗ ਦੀ ਵੀ ਕੋਈ ਵਾਹ ਪੇਸ਼ ਨਹੀਂ ਚੱਲਦੀ। ਤੇ ਮਹਾਂਪੁਰਖ ਜੀ ਕਹਿੰਦੇ, ਜਿਵੇਂ ਜਿਵੇਂ ਹੀ ਸਾਡਾ ਅੰਮ੍ਰਿਤ ਵੇਲੇ ਦਾ ਨਿਤਨੇਮ ਵੱਧਦਾ ਹੈ, ਉਵੇਂ ਉਵੇਂ ਹੀ ਗੁਰੂ ਸਾਹਿਬ ਜੀ ਦੀ ਕਿਰਪਾ ਵੱਧਦੀ ਆ। ਕਹਿੰਦੇ ਇੱਕ ਵਾਰ ਕਿਸੇ ਨੇ ਬਾਬਾ ਨੰਦ ਸਿੰਘ ਜੀ ਨੂੰ ਇਹ ਸਵਾਲ ਕੀਤਾ, ਪੁੱਛਿਆ ਕਿ ਬਾਬਾ ਜੀ, ਸਾਡਾ ਨਿਤਨੇਮ ਕਿੰਨਾ ਕੁ ਹੋਣਾ ਚਾਹੀਦਾ ਹੈ? ਤੇ ਕਹਿੰਦੇ ਬਾਬਾ ਨੰਦ ਸਿੰਘ ਜੀ ਨੇ ਜਵਾਬ ਦਿੱਤਾ ਕਿ ਭਾਈ, ਜਿੰਨੀ ਗੁੱਡੀ ਉੱਚੀ ਉਡਾਉਣਾ ਚਾਹੁੰਦੇ ਹੋ, ਡੋਰ ਉਨੀ ਹੀ ਲੰਬੀ ਕਰਨੀ ਪੈਂਦੀ ਆ। ਉਸੇ ਤਰ੍ਹਾਂ ਜੇ ਜ਼ਿੰਦਗੀ ਦੀ ਗੁੱਡੀ ਅਸਮਾਨਾਂ ਦੇ ਵਿੱਚ ਚੜਾਉਣੀ ਚਾਹੁੰਦੇ ਹੋ, ਤਾਂ ਫਿਰ ਨਿਤਨੇਮ ਦੀ ਡੋਰ ਲੰਬੀ ਹੋਣੀ ਚਾਹੀਦੀ ਹੈ। ਭਾਵ ਕਿ ਜਿੰਨਾ ਹੀ ਨਿਤਨੇਮ ਵੱਧਦਾ ਜਾਵੇਗਾ, ਉਨੀ ਹੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਹੋਵੇਗੀ। ਸੋ ਅੰਮ੍ਰਿਤ ਵੇਲੇ ਦਾ ਨਿਤਨੇਮ ਪੱਕਾ ਕਰਨਾ ਹੈ। ਹਰ ਰੋਜ਼ ਗੁਰੂ ਸਾਹਿਬ ਜੀ ਤੋਂ ਨਿਤਨੇਮ ਦੀ ਦਾਤ ਮੰਗਣੀ ਹੈ ਕਿ ਪਾਤਸ਼ਾਹ, ਅੰਮ੍ਰਿਤ ਵੇਲੇ ਦੀ ਦਾਤ ਬਖਸ਼ੋ, ਅੰਮ੍ਰਿਤ ਵੇਲੇ ਦੇ ਨਿਤਨੇਮ ਦੀ ਦਾਤ ਬਖਸ਼ੋ। ਤੇ ਤੀਸਰੀ ਦਾਤ ਮੰਗਣੀ ਆ ਭਰੋਸੇ ਦੀ ਦਾਤ, ਕਿਉਂਕਿ ਸੰਗਤ ਜੀ, ਜੇ ਸਾਡਾ ਆਪਣੇ ਗੁਰੂ ਦੇ ਉੱਤੇ ਭਰੋਸਾ ਹੀ ਪੂਰਾ ਨਾ ਹੋਵੇ, ਤਾਂ ਫਿਰ ਅਸੀਂ ਜਿੰਨਾ ਮਰਜ਼ੀ ਪਾਠ ਕਰ ਲਈਏ, ਕੋਈ ਫਾਇਦਾ ਨਹੀਂ। ਸਭ ਤੋਂ ਪਹਿਲਾਂ ਸਾਡੀ ਸ਼ਰਧਾ, ਸਾਡਾ ਭਰੋਸਾ ਆਪਣੇ ਗੁਰੂ ਦੇ ਪ੍ਰਤੀ ਪੂਰਾ ਹੋਣਾ ਚਾਹੀਦਾ ਹੈ। ਤੇ ਜਿਨ੍ਹਾਂ ਦਾ ਭਰੋਸਾ ਆਪਣੇ ਗੁਰੂ ਤੇ ਪੂਰਾ ਹੁੰਦਾ ਹੈ ਨਾ, ਉਹ ਕਿਸੇ ਜੰਤਰ ਮੰਤਰ ਜਾਦੂ ਟੂਣੇ ਤੋਂ ਨਹੀਂ ਡਰਦੇ, ਧਾਗੇ ਤਵੀਤਾਂ ਤੋਂ ਨਹੀਂ ਡਰਦੇ। ਬਾਬਾ ਨੰਦ ਸਿੰਘ ਜੀ ਕਹਿੰਦੇ ਸੀ ਕਿ ਭਾਈ ਜਿਹੜੇ ਲੋਕ ਆਪਣੇ ਹੱਥ ਜੋਤਸ਼ੀਆਂ ਨੂੰ ਦਿਖਾਉਂਦੇ ਆ ਜਾਂ ਕਿਤੋਂ ਵੀ ਆਪਣਾ ਹੱਥ ਦਿਖਾ ਕੇ ਆਪਣੀ ਕਿਸਮਤ ਬਾਰੇ ਪਤਾ ਕਰਨਾ ਚਾਹੁੰਦੇ ਆ, ਤਾਂ ਉਹ ਸੁਣ ਲਓ ਕਿ ਕੋਈ ਵੀ ਮਨੁੱਖ ਤੁਹਾਨੂੰ ਤੁਹਾਡੀ ਕਿਸਮਤ ਬਾਰੇ ਦੱਸ ਸਕਦਾ ਹੈ ਕਿ ਤੁਹਾਡੀ ਕਿਸਮਤ ਦੇ ਵਿੱਚ ਕੀ ਲਿਖਿਆ ਹੈ, ਪਰ ਬਦਲਣ ਦੀ ਸਮਰੱਥਾ ਸਿਰਫ ਗੁਰੂ ਨਾਨਕ ਪਾਤਸ਼ਾਹ ਜੀ ਦੇ ਹੱਥ ਦੇ ਵਿੱਚ ਆ। ਗੁਰੂ ਨਾਨਕ ਪਾਤਸ਼ਾਹ ਤੁਹਾਡੀ ਕਿਸਮਤ ਬਦਲ ਸਕਦੇ ਨੇ। ਗੁਰੂ ਦੇ ਹੱਥ ਵਿੱਚ ਕਲਮ ਆ, ਤੇ ਇਸ ਲਈ ਭਰੋਸੇ ਦੇ ਨਾਲ ਆਪਣੇ ਗੁਰੂ ਦੇ ਲੜ ਲੱਗੋ, ਗੁਰੂ ਤੇ ਭਰੋਸਾ ਪੂਰਾ ਕਰੋ, ਫਿਰ ਦਰ ਦਰ ਦੀਆਂ ਠੋਕਰਾਂ ਖਾਣ ਦੀ ਲੋੜ ਨਹੀਂ ਪੈਣੀ। ਜਿਹੜਾ ਸਿੱਖ ਭਰੋਸੇ ਦੇ ਨਾਲ ਗੁਰੂ ਦਾ ਹੋ ਗਿਆ, ਗੁਰੂ ਉਹਦਾ ਹੋ ਜਾਂਦਾ ਹੈ। ਉਹਦੇ ਸਾਰੇ ਫਿਕਰ ਚਿੰਤਾਵਾਂ ਗੁਰੂ ਦੀਆਂ ਹੋ ਜਾਂਦੀਆਂ ਨੇ। ਗੁਰੂ ਸਾਹਿਬ ਜੀ ਉਹਦੇ ਹਰ ਕੰਮ ਦੇ ਵਿੱਚ ਪ੍ਰਤੱਖ ਵਰਤ ਜਾਂਦੇ ਨੇ। ਸੋ ਸਾਡੇ ਗੁਰੂ ਸਾਹਿਬ ਜੀ ਦੇ ਕੋਲ ਕਿਸੇ ਚੀਜ਼ ਦੀ ਘਾਟ ਨਹੀਂ ਆ, ਉਹ ਸਰਬ ਕਲਾ ਸਮਰੱਥ ਨੇ ਅਤੇ ਨਾ ਹੀ ਉਹ ਕੋਈ ਚੀਜ਼ ਦੇਣ ਲੱਗਿਆਂ ਦੇਰੀ ਕਰਦੇ ਆ। ਕਮੀ ਸਾਡੇ ਵਿੱਚ ਆ, ਘਾਟ ਸਾਡੇ ਵਿੱਚ ਆ, ਸਾਨੂੰ ਮੰਗਣਾ ਨਹੀਂ ਆਉਂਦਾ। ਸਾਡਾ ਅਜੇ ਭਰੋਸਾ ਆਪਣੇ ਗੁਰੂ ਤੇ ਪੂਰਾ ਨਹੀਂ ਬਣਿਆ। ਅਸੀਂ ਰਸਨਾ ਦੇ ਰਾਹੀਂ ਤਾਂ ਬਹੁਤ ਕਹਿੰਦੇ ਆ ਕਿ ਸਾਡਾ ਭਰੋਸਾ ਬੜਾ ਪੂਰਾ ਹੈ, ਪਰ ਨਹੀਂ, ਜਿਹੜੇ ਲੋਕ ਇਹ ਜੰਤਰਾਂ ਮੰਤਰਾਂ ਤੋਂ, ਜਾਦੂਆਂ ਟੂਣਿਆਂ ਤੋਂ ਡਰਦੇ ਆ, ਉਹਨਾਂ ਦਾ ਭਰੋਸਾ ਕਿੰਜ ਪੂਰਾ ਹੋ ਸਕਦਾ ਹੈ? ਕਿਉਂਕਿ ਡਰ ਤਾਂ ਉੱਥੇ ਹੀ ਆ ਨਾ। ਜਿਨ੍ਹਾਂ ਨੂੰ ਆਪਣੇ ਗੁਰੂ ਦੇ ਉੱਤੇ ਭਰੋਸਾ ਨਹੀਂ ਆ, ਜਾਂ ਫਿਰ ਜਿਨ੍ਹਾਂ ਨੂੰ ਆਪਣੇ ਗੁਰੂ ਦੀ ਤਾਕਤ ਬਾਰੇ ਪਤਾ ਹੀ ਨਹੀਂ ਆ ਕਿ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਕਿੰਨੇ ਤਾਕਤਵਰ ਨੇ, ਉਹ ਕਿੰਨੇ ਸਮਰੱਥ ਨੇ, ਉਹ ਸਭ ਕੁਝ ਕਰ ਸਕਦੇ ਨੇ, ਕਲਮ ਉਹਨਾਂ ਦੇ ਹੱਥ ਵਿੱਚ ਆ। ਸੰਗਤ ਜੀ, ਗੁਰੂ ਇਤਿਹਾਸ ਨੂੰ ਪੜ੍ਹੀਏ ਤਾਂ ਪਤਾ ਨਹੀਂ ਕਿੰਨੀਆਂ ਸਾਖੀਆਂ, ਕਿੰਨੀਆਂ ਉਦਾਹਰਨਾਂ ਮਿਲਦੀਆਂ ਨੇ ਕਿ ਭਰੋਸੇ ਵਾਲਿਆਂ ਦੇ ਬੇੜੇ ਪਾਰ ਹੋਏ। ਜੋ ਭਾਗਾਂ ਦੇ ਵਿੱਚ ਨਹੀਂ ਲਿਖਿਆ ਨਾ, ਭਰੋਸੇ ਦੇ ਸਦਕਾ ਉਹ ਵੀ ਲਿਖਾ ਕੇ ਲੈ ਗਏ। ਮਾਤਾ ਸੁਲੱਖਣੀ ਜੀ ਦੇ ਬਾਰੇ ਪੜ੍ਹਿਓ ਤਾਂ ਮਾਤਾ ਸੁਲੱਖਣੀ ਜੀ ਦੇ ਕਰਮਾਂ ਦੇ ਵਿੱਚ, ਭਾਗਾਂ ਦੇ ਵਿੱਚ ਔਲਾਦ ਦਾ ਸੁੱਖ ਲਿਖਿਆ ਹੀ ਨਹੀਂ ਸੀ, ਪਰ ਜਦੋਂ ਛੇਵੇਂ ਪਾਤਸ਼ਾਹ ਜੀ ਤੋਂ ਭਰੋਸੇ ਦੇ ਨਾਲ ਮੰਗਿਆ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਇੱਕ ਨਹੀਂ ਸੱਤ ਸੱਤ ਪੁੱਤ ਝੋਲੀ ਦੇ ਵਿੱਚ ਪਾ ਦਿੱਤੇ। ਕਈ ਵਾਰ ਆਪਾਂ ਕਈ ਥਾਵਾਂ ਤੋਂ ਪੜ੍ਹਦੇ ਸੁਣਦੇ ਆ ਨਾ, ਕੋਈ ਲਿਖਦਾ ਕਿ ਗੁਰੂ ਸਾਹਿਬ ਜੀ ਤੋਂ ਗਲਤੀ ਦੇ ਨਾਲ ਸੱਤ ਲਿਖਿਆ ਗਿਆ, ਘੋੜੇ ਨੇ ਹਿਲਾ ਦਿੱਤਾ ਜਾਂ ਕੁਝ ਵੀ। ਪਰ ਸੰਗਤ ਜੀ, ਆਪ ਸੋਚ ਕੇ ਦੇਖੋ ਕਿ ਦੀਨ ਦੁਨੀਆ ਦੇ ਮਾਲਕ ਸਤਿਗੁਰ ਸੱਚੇ ਪਾਤਸ਼ਾਹ ਸਰਬ ਕਲਾ ਸਮਰੱਥ, ਉਹਨਾਂ ਤੋਂ ਕੋਈ ਗਲਤੀ ਹੋ ਸਕਦੀ ਆ? ਉਹ ਬਹਾਨੇ ਦੇ ਨਾਲ ਆਪਣੇ ਸਿੱਖਾਂ ਦੀ ਝੋਲੀ ਨੂੰ ਭਰਦੇ ਨੇ, ਜਿਵੇਂ ਮੇਰੇ ਛੇਵੇਂ ਪਾਤਸ਼ਾਹ ਜੀ ਨੇ ਮਾਤਾ ਸੁਲੱਖਣੀ ਦੀ ਝੋਲੀ ਨੂੰ ਭਰਿਆ। ਸੋ ਜੇ ਅਸੀਂ ਵੀ ਭਰੋਸਾ ਲੈ ਕੇ ਆਪਣੇ ਗੁਰੂ ਦੇ ਦਰ ਤੇ ਜਾਵਾਂਗੇ ਨਾ, ਝੋਲੀਆਂ ਭਰਾ ਕੇ ਲੈ ਕੇ ਆਵਾਂਗੇ। ਸੋ ਇਹ ਦਾਤਾਂ ਆਪਣੇ ਗੁਰੂ ਤੋਂ ਹਰ ਰੋਜ਼ ਮੰਗਣੀਆਂ ਨੇ ਅਤੇ ਜਿਸ ਸਿੱਖ ਨੂੰ ਇਹ ਤਿੰਨੇ ਦਾਤਾਂ ਮਿਲ ਜਾਣ, ਅੰਮ੍ਰਿਤ ਵੇਲਾ ਮਿਲ ਜਾਵੇ, ਅੰਮ੍ਰਿਤ ਵੇਲੇ ਦਾ ਨਿਤਨੇਮ ਪੱਕਾ ਹੋ ਜਾਵੇ, ਸ਼ਾਮ ਦਾ ਨੇਮ ਪੱਕਾ ਹੋ ਜਾਵੇ ਅਤੇ ਜਿਹਦਾ ਆਪਣੇ ਗੁਰੂ ਸਾਹਿਬ ਜੀ ਦੇ ਉੱਤੇ ਭਰੋਸਾ ਪੱਕਾ ਹੋ ਜਾਵੇ, ਜਿਹਦੀ ਆਸ ਅਰਦਾਸ ਗੁਰੂ ਤੇ ਹੋ ਜਾਵੇ, ਫਿਰ ਗੁਰੂ ਸਾਹਿਬ ਜੀ ਆਪਣੇ ਦਰ ਘਰ ਦੀ ਸਭ ਤੋਂ ਕੀਮਤੀ ਦਾਤ, ਅਨਮੋਲ ਦਾਤ ਉਸ ਸਿੱਖ ਦੀ ਝੋਲੀ ਦੇ ਵਿੱਚ ਪਾ ਦਿੰਦੇ ਨੇ। ਉਹ ਦਾਤ ਹੈ ਅੰਮ੍ਰਿਤ ਦੀ ਦਾਤ, ਖੰਡੇ ਬਾਟੇ ਦਾ ਅੰਮ੍ਰਿਤ। ਸਤਿਗੁਰ ਸੱਚੇ ਪਾਤਸ਼ਾਹ ਆਪਣੇ ਸਿੱਖ ਨੂੰ ਸੰਪੂਰਨ ਤੌਰ ਤੇ ਆਪਣਾ ਬਣਾ ਦਿੰਦੇ ਨੇ, ਪੱਕੀ ਮੋਹਰ ਲਾ ਦਿੰਦੇ ਨੇ ਕਿ ਸਿੱਖਾ, ਹੁਣ ਅੱਜ ਤੋਂ ਤੂੰ ਮੇਰਾ, ਮੈਂ ਤੇਰਾ। ਸੋ ਸ਼ੁਰੂਆਤ ਆਪਾਂ ਅੰਮ੍ਰਿਤ ਵੇਲੇ ਤੋਂ ਕਰਨੀ ਆ, ਆਪਣੇ ਨਿਤਨੇਮ ਤੋਂ ਕਰਨੀ ਆ, ਕਿਉਂਕਿ ਨਿੱਤ ਦਾ ਨੇਮ ਪੱਕਾ ਹੋਵੇ ਤਾਂ ਹੀ ਆਪਾਂ ਗੁਰੂ ਸਾਹਿਬ ਜੀ ਦੀ ਖੁਸ਼ੀ ਹਾਸਲ ਕਰ ਸਕਦੇ ਹਾਂ, ਸਾਡਾ ਭਰੋਸਾ ਗੁਰੂ ਤੇ ਪੱਕਾ ਹੋਵੇ। ਤਾਂ ਫਿਰ ਆਓ ਇਹ ਤਿੰਨੇ ਦਾਤਾਂ ਗੁਰੂ ਸਾਹਿਬ ਜੀ ਤੋਂ ਮੰਗੀਏ, ਗੁਰੂ ਸਾਹਿਬ ਜੀ ਜ਼ਰੂਰ ਇਹ ਦਾਤਾਂ ਸਾਡੀ ਝੋਲੀ ਦੇ ਵਿੱਚ ਪਾਉਣਗੇ। ਤਾਂ ਫਿਰ ਅੱਜ ਤੋਂ ਆਪਣੇ ਗੁਰੂ ਤੇ ਹੀ ਭਰੋਸਾ ਰੱਖਣਾ ਹੈ, ਗੁਰੂ ਦਾ ਦਰ ਛੱਡ ਕੇ ਕਿਤੇ ਨਹੀਂ ਜਾਣਾ। ਦੁੱਖ ਦੇ ਵਿੱਚ ਆਪਣੇ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰਨੀ ਆ। ਜ਼ਿੰਦਗੀ ਦੇ ਵਿੱਚ ਕੋਈ ਸੁੱਖ ਆਇਆ ਤਾਂ ਸਭ ਤੋਂ ਪਹਿਲਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਸ਼ੁਕਰਾਨਾ ਕਰਨਾ ਹੈ। ਕਈ ਵਾਰ ਕੁਝ ਲੋਕ ਕੀ ਕਰਦੇ ਆ ਕਿ ਪਹਿਲਾਂ ਅਰਦਾਸਾਂ ਬੇਨਤੀਆਂ ਕਰਦੇ ਆ ਕਿ ਸਤਿਗੁਰੂ ਸੱਚੇ ਪਾਤਸ਼ਾਹ ਮੈਨੂੰ ਆਹ ਚੀਜ਼ ਦੇ ਦਿਓ, ਉਹ ਚੀਜ਼ ਦੇ ਦਿਓ। ਪਾਤਸ਼ਾਹ ਜੀ ਤਾਂ ਦੇ ਹੀ ਦਿੰਦੇ ਨੇ, ਪਰ ਅਸੀਂ ਹੀ ਦਾਤਾਂ ਲੈਣ ਤੋਂ ਬਾਅਦ ਦਾਤਾਂ ਦੇਣ ਵਾਲੇ ਦਾਤੇ ਨੂੰ ਭੁੱਲ ਜਾਂਦੇ ਹਾਂ। ਕੁਝ ਲੋਕ ਦਾਤ ਮਿਲਦਿਆਂ ਸਾਰ ਹੀ ਆਪਣਾ ਨਿਤਨੇਮ ਛੱਡ ਦਿੰਦੇ ਨੇ, ਪਾਠ ਕਰਨਾ ਛੱਡ ਦਿੰਦੇ ਨੇ, ਗੁਰੂ ਘਰੇ ਜਾਣਾ ਛੱਡ ਦਿੰਦੇ ਨੇ। ਪਰ ਨਹੀਂ, ਹੋਣਾ ਤਾਂ ਇਹ ਚਾਹੀਦਾ ਏ ਕਿ ਸਾਡਾ ਨਿਤਨੇਮ ਹੋਰ ਵਧਣਾ ਚਾਹੀਦਾ ਏ, ਸਾਡਾ ਗੁਰੂ ਤੇ ਭਰੋਸਾ ਹੋਰ ਵਧਣਾ ਚਾਹੀਦਾ ਏ। ਤਾਂ ਜਦੋਂ ਵੀ ਦਾਤ ਮਿਲ ਜਾਵੇ ਤਾਂ ਸਭ ਤੋਂ ਪਹਿਲਾਂ ਮਾਲਕ ਦਾ ਸ਼ੁਕਰਾਨਾ ਕਰਨਾ ਏ, ਫਿਰ ਆਪਣੇ ਨੇਮ ਦੇ ਵਿੱਚ ਵਾਧਾ ਕਰਨਾ ਹੈ, ਤਾਂ ਜੋ ਗੁਰੂ ਨੂੰ ਪਤਾ ਲੱਗੇ ਕਿ ਮੇਰੇ ਸਿੱਖ ਨੂੰ ਮੇਰੇ ਨਾਲ ਕਿੰਨਾ ਪਿਆਰ ਆ। ਤੇ ਸਵਾਸ ਸਵਾਸ ਸਿਮਰਨ ਕਰਨਾ ਹੈ। ਅੰਮ੍ਰਿਤ ਵੇਲੇ ਦਾ, ਸ਼ਾਮ ਵੇਲੇ ਦਾ ਜੋ ਨਿਤਨੇਮ ਹੈ ਉਹ ਤਾਂ ਆਪਾਂ ਕਰਨਾ ਹੀ ਕਰਨਾ ਹੈ। ਸਵਾਸ ਸਵਾਸ ਬੰਦਗੀ ਕਰਨੀ ਆ, ਹਰ ਸਾਹ ਦੇ ਨਾਲ ਵਾਹਿਗੁਰੂ, ਹਰ ਸਾਹ ਦੇ ਨਾਲ ਮਾਲਕ ਦਾ ਸ਼ੁਕਰਾਨਾ।